ਫਗਵਾੜਾ ਦੇ ਸਰਾਫਾ ਬਾਜ਼ਾਰ ਸਥਿਤ ਗੁਰਦੁਆਰਾ ਸ਼੍ਰੀ ਚੌੜਾ ਖੂਹ ਸਾਹਿਬ ਵਿੱਚ ਇੱਕ nihang singh ਨੇ ਬੇਅਦਬੀ ਦੇ ਸ਼ੱਕ ਵਿੱਚ ਨੌਜਵਾਨ ਦਾ ਕਤਲ ਕਰ ਦਿੱਤਾ। ਘਟਨਾ ਦੇ ਸਮੇਂ ਨੌਜਵਾਨ ਬਾਥਰੂਮ ਵਿੱਚ ਸੀ ਅਤੇ ਉਸਨੇ ਆਪਣੇ ਆਪ ਨੂੰ ਬੰਦ ਕੀਤਾ ਹੋਇਆ ਸੀ। nihang singh ਰਮਨਦੀਪ ਸਿੰਘ ਨੇ ਕਈ ਵਾਰ ਦਰਵਾਜ਼ਾ ਖੜਕਾਇਆ, ਲੇਕਿਨ ਕੋਈ ਆਵਾਜ਼ ਨਾ ਆਈ ਤੇ ਨਾ ਹੀ ਦਰਵਾਜ਼ਾ ਖੋਲ੍ਹਿਆ ਗਿਆ। ਅਜਿਹੇ ਦੇ ਵਿੱਚ nihang singh ਨੇ ਦਰਵਾਜ਼ਾ ਤੋੜ ਦਿੱਤਾ ਤੇ ਬਾਥਰੂਮ ਵਿੱਚ ਹੀ ਤਲਵਾਰ ਦੇ ਨਾਲ ਹਮਲਾ ਕਰਕੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਨੇ ਕਤਲ ਤੋਂ ਪਹਿਲਾਂ ਮ੍ਰਿਤਕ ਦੀ ਵੀਡੀਓ ਵੀ ਬਣਾਈ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਫਿਲਹਾਲ ਦੋ ਸੌ ਪਚਾਨਵੇਂ ਏ, ਤਿੰਨ ਸੌ ਦੋ ਤੇ ਤਿੰਨ ਸੌ ਚਾਰ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ। ਏਡੀਜੀਪੀ ਨੇ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਹੈ ਕਿ ਮਾਮਲੇ ਨੂੰ ਲੈ ਕੇ ਦੋ ਜਾਂਚ ਟੀਮਾਂ ਬਣਾਈਆਂ ਗਈਆਂ ਨੇ। ਪੁਲਿਸ ਜਾਂਚ ਜਾਰੀ ਹੈ ਤੇ ਜਾਂਚ ਵਿੱਚ ਜੋ ਵੀ ਸਾਹਮਣੇ ਆਵੇਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ nihang singh ਰਮਨਦੀਪ ਸਿੰਘ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਗਿਆ ਹੈ।
ਦੇਖੋ, ਅ, ਅਸੀਂ ਤੁਹਾਨੂੰ ਬਰੀਫਿੰਗ ਦੇਣ ਵਾਸਤੇ ਇੱਕ- ਇਸ ਕਰਕੇ ਇਕੱਠੇ ਹੋਏ ਹਾਂ ਕਿ ਜਿਹੜਾ ਇੱਕ ਇਨਸੀਡੈਂਟ ਹੋਇਆ, ਜਿਹਦੇ 'ਚ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਅ, ਲੜਕੇ ਦੀ ਮੌਤ ਹੋਈ। ਉਸ ਕੇਸ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਦੇ, ਐਸਜੀਪੀਸੀ ਦਾ ਗੁਰਦੁਆਰਾ ਹੈ, ਉਹਨਾਂ ਦੇ ਇੱਕ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਬਿਆਨ ਤੇ ਉਹਨਾਂ ਦੇ ਲੈਟਰ ਹੈੱਡ ਤੇ ਸਟੇਟਮੈਂਟ ਲਈ ਹੈ। ਉਹਦੇ ਤੇ ਅਸੀਂ ਇੱਕ ਕੇਸ ਰਜਿਸਟਰ ਕੀਤਾ ਹੈ, F I R number ਬਾਰਾਂ under section two ninety-five A and three oh four I P C, culpable homicide not amounting to murder. ਜਿਹੜਾ ਬੰਦਾ ਇਸ ਕਲਪੇਬਲ ਹੋਮਿਸਾਈਡ ਚ ਇਨਵੋਲਵਡ ਆ, ਉਹਦਾ ਨਾਂ ਰਮਨਦੀਪ ਆ। We have detained him and he will be arrested in this case and produced before the court. ਜਿਹੜੇ ਵਿਕਟਿਮ ਦੀ ਡੈਥ ਹੋਈ ਹੈ, we are on the verge of identification of that person. ਸਾਡੀ ਟੀਮ, ਦੋ ਟੀਮਸ ਉਹਨੂੰ ਜੋ ਸਾਡੇ ਕੋਲ ਫੈਕਟਸ ਅਜੇ ਤੱਕ ਉਹਦੀ ਆਇਡੈਂਟੀਟੀ ਬਾਰੇ ਆਏ ਨੇ, ਉਹਨਾਂ ਨੂੰ ਵੈਰੀਫਾਈ ਕਰਕੇ ਫਿਰ ਤੁਹਾਡੇ ਧਿਆਨ 'ਚ ਲਿਆਂਦਾ ਜਾਏਗਾ, but we are almost on the verge of identifying that person. ਪਰ the main accused has been arrested, detained and arrested, and uh, we will take police remand. Further investigation will be done by under the supervision of uh, S S P Kapurthala. In the morning, ਜਦੋਂ ਸਾਡੇ ਕੋਲੋਂ ਚਾਰ ਵਜੇ ਤੋਂ ਪਹਿਲਾਂ ਇਨਫੋਰਮੇਸ਼ਨ ਆਈ ਹੈ, police proactively acted on that information, made all effort to resolve the issue peacefully.
ਡੀਆਈਜੀ ਜਲੰਧਰ ਰੇਂਜ ਭੂਪਤੀ ਸਾਹਿਬ, S S P Kapurthala, S S P Jalandhar rural and ਇਹਨਾਂ ਦੇ ਨਾਲ ਗਜ਼ਟਿਡ ਅਫਸਰਸ ਤੇ ਪੁਲਿਸ ਟੀਮ ਨੇ ਬੜਾ ਵਧੀਆ ਤਰੀਕੇ ਨਾਲ ਨਿਗੋਸ਼ੀਏਟ ਕਰਕੇ ਇਸ ਲੌਗ ਜੈਮ ਨੂੰ ਰਿਜ਼ੋਲਵ ਕੀਤਾ, ਬਿਨਾਂ ਕਿਸੇ ਹੋਰ ਗੱਲ ਦੇ ਵਧਣ ਨਾਲ, ਬਿਨਾਂ ਕਿਸੇ ਹੋਰ ਗੱਲ ਦੇ ਫੈਲਣ ਨਾਲ ਫੈਲਣ ਤੋਂ ਬਚਾਉਣ ਲਈ। It was very good work done and ਅਜੇ ਤੱਕ ਦੀ ਤਫਤੀਸ਼, ਯੈਸ, ਇੱਕ ਬੰਦੇ ਦੀ ਮੌਤ ਹੋਈ ਹੈ, ਇੱਕ ਅਕਿਊਜ਼ਡ ਅਸੀਂ ਡਿਟੇਨ ਕੀਤਾ ਹੈ, ਅਰੈਸਟ ਕੀਤਾ ਹੈ। ਅਜੇ ਤੱਕ ਸਾਡੇ ਕੋਲੋਂ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਕਿ ਉੱਥੇ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਬੇਅਦਬੀ ਦੀ ਗੱਲਬਾਤ ਹੋਈ ਹੈ। ਇਹਨਾਂ ਨੂੰ ਸ਼ੱਕ ਜ਼ਰੂਰ ਰਿਹਾ ਉਹਦੇ ਕਿ ਸ਼ਾਇਦ ਉਹ ਬੇਅਦਬੀ ਕਰਨ ਲਈ ਆਇਆ, ਲੇਕਿਨ ਬੇਅਦਬੀ ਦਾ ਕੋਈ ਅਜੇ ਤੱਕ ਦੀ ਸਾਡੀ ਤਫਤੀਸ਼ ਪੜਤਾਲ ਸਾਰੀ ਟੀਮ ਦੀ ਇਹ ਗੱਲ ਸਾਹਮਣੇ ਨਹੀਂ ਆਉਂਦੀ। Law and order is in control, everything is peaceful. We will request general public, we will do, ਅਸੀਂ ਆਪਣੀ ਜਿਹੜੀ ਤਫਤੀਸ਼ ਕਰ ਰਹੇ ਹਾਂ, we will do it on merit. Please trust us and maintain peace and harmony so that this situation is under control. Thank you.
Sir, ਇੱਕ
Sir, ਇੱਕ
ਸਰ, ਇੱਕ ਫੋਨ ਨੰਬਰ ਮਿਲਿਆ ਸਰ ਉਹਨਾਂ ਕੋ, ਉਹ ਕਹਿ ਰਿਹਾ ਜੀ ਉਹਨੂੰ ਕਾਲਿੰਗ ਕੀਤੀ ਹੈ ਉਸ ਨੰਬਰ ਤੇ ਔਰ ਕੋਈ ਪਤਾ ਲੱਗ ਰਿਹਾ ਕੋਈ ਹਰਿਆਣਾ ਤੋਂ ਅ, ਹੈਗਾ।
ਸਵਾਲ।
ਉਸ ਬਾਰੇ ਮਤਲਬ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਲੋਕਲ ਐਸਪੀ ਦੀ ਟੀਮ ਇਹ ਜਿਹੜੇ matter, yes, we have got few leads, including some mobile numbers, including one or two mobile phones, ਠੀਕ ਹੈ। ਐਂਡ ਉਹੀ ਮੈਂ ਪਹਿਲਾਂ ਸ਼ੁਰੂ ਤੁਹਾਨੂੰ ਦੱਸਿਆ ਸੀਗਾ that we are on the verge of identification of the person who is deceased victim. First of all, we want to identify that person so that we can further proceed an investigation. Take the police remand. ਇਹ ਜਿਹੜਾ ਰਮਨਦੀਪ ਫੜਿਆ ਹੈ nihang singh, ਔਰ ਤਫਤੀਸ਼ ਦੇ ਵਿੱਚ I think within uh, next twenty-four hours we will be able to clear the matter further.
Sir, ਇੱਕ ਜਿਹੜੀ ਵੀਡੀਓ ਸਾਹਮਣੇ ਆਈ ਸੀਗੀ, ਉਹ ਵੀਡੀਓ ਦੇ ਵਿੱਚ ਕਹਿ ਰਿਹਾ ਸੀ ਕਿ ਮੈਨੂੰ ਕਿਸੇ ਨੇ ਭੇਜਿਆ ਬੇਅਦਬੀ ਕਰਨ ਲਈ, ਇਸ ਤਰੀਕੇ ਦੇ ਨਾਲ ਇੱਕ ਨਾਮ ਵੀ ਲੈਂਦਾ ਸੀਗਾ ਸ਼ਾਇਦ ਸੁੱਖੀ ਸੁੱਖੀ ਦਾ।
ਸਰ, ਕੁਝ ਪਤਾ ਲੱਗਿਆ ਆਇਡੈਂਟੀਫਿਕੇਸ਼ਨ ਦੀ ਗੱਲ ਕਰ ਰਹੇ ਹਾਂ ਸਰ। ਸੁੱਖੀ ਨਾਂ ਦੇ ਬੰਦੇ ਦਾ ਸਰ ਸਾਹਮਣੇ ਆਇਆ।
ਪਤਾ ਲੱਗਾ ਜੀ ਕੌਣ ਆ ਉਹ?
ਦੇਖੋ, ਉਹ ਵੀਡੀਓ ਜੇ ਤੁਸੀਂ ਸਾਰਿਆਂ ਨੇ ਦੇਖੀ ਹੈ ਤੇ ਜੇ ਉਹਨੂੰ ਸੁਣਿਆ ਆ, ਉਹਦੇ ਚ ਉਹਨੇ ਇੱਕ ਗੱਲ ਕਹੀ ਹੈ ਕਿ ਮੈਨੂੰ ਜੀ ਇੱਕ ਸੁਖੀ ਨੇ ਤੇ ਤੁਸੀਂ ਤੁਸੀਂ ਉਹ ਵੀਡੀਓ ਨੂੰ ਧਿਆਨ ਨਾਲ ਦੇਖਣਾ, ਉਹ ਤੁਸੀਂ ਕਿਹਨੂੰ ਐਡਰੈਸ ਕਰ ਰਿਹਾ ਆ, ਠੀਕ ਹੈ।
ਔਰ ਉਹ ਸੁਖੀ ਕੌਣ ਹੈ, ਇਹਦੀ ਪ੍ਰੋਐਕਟਿਵਲੀ ਦੋ ਪੁਲਿਸ ਟੀਮਸ ਤਾਇਦ ਤਫਤੀਸ਼ ਕਰ ਰਹੀਆਂ।
ਸਰ, ਇਹ ਅਮਨਦੀਪ ਇੱਥੇ ਕਦੋਂ ਆਏ ਹੋਏ ਸੀਗੇ?
ਇੱਕ ਸਰ ਤਿੰਨ ਤਿੰਨ ਘੰਟੇ ਸਰ ਸਰ ਤਿੰਨ ਘੰਟੇ ਉਸ ਬੰਦੇ ਨੂੰ ਪੁਲਿਸ ਉਹ- ਉਹਨਾਂ ਕੋਲ ਰਿਹਾ ਉਹ ਬੰਦਾ। ਕੀ ਪੁਲਿਸ ਆਪਣੀ ਉੱਥੇ ਟਾਈਮ ਸਿਰ ਨਹੀਂ ਪਹੁੰਚੀ? ਅਸੀਂ ਉਹਨੂੰ ਬਚਾ ਸਕਦੇ ਸੀ। ਅਗਰ ਉਹਨੇ ਕੋਈ ਬੇਅਦਬੀ ਨਹੀਂ ਕੀਤੀ, ਅਸੀਂ ਕਹਿ ਰਹੇ ਹਾਂ ਬੇਅਦਬੀ ਨਹੀਂ ਕੀਤੀ, ਤੇ ਅਸੀਂ ਉਹਨੂੰ ਬਚਾਇਆ ਜਾ ਸਕਦਾ ਸੀ। ਔਰ ਉੱਥੇ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਕਹਿ ਰਹੇ ਸਿੱਖ ਅਹ, ਕਹਿ ਰਹੇ ਜੀ ਅਸੀਂ ਪੁਲਿਸ ਕੋਲ ਆਪ ਚੱਲ ਕਰ ਗਏ, ਔਰ ਮਤਲਬ ਕੀ ਆਪਣੀ ਪੁਲਿਸ ਤੁਸੀਂ ਕਿੰਨੇ ਪ੍ਰੋਐਕਟਿਵ ਆ ਤੇ ਪ੍ਰੋਐਕਟਿਵ ਪੁਆਇੰਟ ਕਿੱਥੇ ਨਜ਼ਰ ਆਇਆ, ਮੈਨੂੰ ਦੱਸੋ ਸਰ।
ਚਲੋ, ਤੁਹਾਡਾ ਸਵਾਲ ਵਾਜਬ ਆ। ਸਰੇ ਦਸਤ ਇੰਜ ਲੱਗਦਾ ਹੈ, ਮੈਨੂੰ ਵੀ ਸ਼ੁਰੂ ਚ ਇੰਜ ਲੱਗਦਾ ਸੀ ਕਿ ਅਸੀਂ ਪੁਲਿਸ ਪਾਰਟੀ ਪ੍ਰੋਐਕਟਿਵਲੀ ਐਕਟਿਵ ਕੀਤੀ ਹੈ ਕਿ ਨਹੀਂ ਕੀਤੀ।
ਜੀ।
ਜਦੋਂ ਮੈਂ ਪੁਲਿਸ ਟੀਮ ਦੀ ਆਪਣੀ ਦੀ ਗੱਲ ਸੁਣੀ ਆ ਕੇ, ਉਹਦੇ ਤੋਂ ਗੱਲ ਇੱਕ ਸਾਹਮਣੇ ਆਉਂਦੀ ਹੈ ਕਿ ਗੁਰਦੁਆਰਾ ਸਾਹਿਬ ਦਾ ਕੰਪਲੈਕਸ ਸੀਗਾ, ਗੁ- ਗੁਰ- ਗੁਰੂ ਸਾਹਿਬ ਛੇਵੇਂ ਪਾਤਸ਼ਾਹ ਦੀ- ਪਾਤਸ਼ਾਹੀ ਦਾ ਗੁਰਦੁਆਰਾ ਹੈ।
ਜੀ ਸਰ।
ਸਾਨੂੰ ਬੜਾ ਡੈਲੀਕੇਟਲੀ ਚੱਲਣਾ ਪਿਆ ਕਿਉਂਕਿ ਕੋਈ ਵੀ ਪੁਲਿਸ ਨੇ ਪੁਲਿਸ ਤੇ ਸਾਡੇ ਕਿਸੇ ਪੁਲਿਸ ਮੁਲਾਜ਼ਮ ਕੋ ਕੋਈ ਇੰਜ ਦੀ ਗੱਲ ਨਾ ਹੋਏ ਜਿਹੜੀ ਗੁਰਦੁਆਰਾ ਦੇ ਪ੍ਰੋਟੋਕਾਲ ਨੂੰ ਭੰਗ ਕਰੇ ਜਾਂ ਕੋਈ ਬੇਅਦਬੀ ਦੀ ਹੱਦ ਤੱਕ ਸਾਡੇ ਤੇ ਗੱਲ ਆਉਂਦੀ। ਪੁਲਿਸ ਨੇ ਬੜੀ ਡੈਲੀਕੇਟਲੀ ਹੈਂਡਲ ਕੀਤਾ ਹੈ, ਜਿਹਦੇ ਤੋਂ ਸਾਨੂੰ ਇਹ ਲੱਗਦਾ ਕਿ ਇਮੀਡੀਏਟ ਸ਼ਾਇਦ ਡਿਲੇ ਹੋਈ ਹੈ, ਪਰ ਜਦੋਂ ਤੁਸੀਂ ਪੂਰੀ ਨੂੰ ਘੋਖੋਗੇ, ਪੜਤਾਲ ਕਰੋਗੇ, ਜਿਹੜੀ ਪੁਲਿਸ ਟੀਮ ਨੇ ਉਹਨੂੰ ਹੈਂਡਲ ਕੀਤਾ ਆ, ਉਹਨਾਂ ਦੀ ਜਦੋਂ ਤੁਸੀਂ ਗੱਲ ਸੁਣਦੇ ਹੋ ਤੇ ਬਿਲਕੁਲ ਕਲੀਅਰ ਗੱਲ ਆਉਂਦੀ ਹੈ ਕਿ ਉਹਨਾਂ ਨੇ ਜਿਹਨੂੰ ਕਹਿੰਦੇ ਆ ਨਾ ਕਿ ਇੱਕ ਧਾਰ ਤੇ ਚੱਲ ਕੇ ਇੱਥੋਂ ਤੱਕ ਪਹੁੰਚੇ ਨੇ। ਫੇਰ ਵੀ ਉਸ ਡੈੱਡ ਬਾਡੀ ਨੂੰ ਇੰਨੇ ਪ੍ਰੈਸ਼ਰ ਦੇ ਬਾਵਜੂਦ ਉਸ ਡੈੱਡ ਬਾਡੀ ਨੂੰ ਐਕਸਟ੍ਰੀਕੇਟ ਕੀਤਾ ਹੈ, ਇਸ ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ ਹੈ ਔਰ ਤਫਤੀਸ਼ ਅੱਗੇ ਹੋਏਗੀ।
ਜੀ।
ਜਿਹੜੇ ਬੰਦੇ ਦੀ ਡੈਥ ਹੋਈ ਹੈ, ਉਹਦੀ ਆਇਡੈਂਟੀਫਿਕੇਸ਼ਨ ਦੇ ਅਸੀਂ ਆਲਮੋਸਟ ਲਾਗੇ ਪਹੁੰਚੇ, ਜਿਹੜੇ ਅਜੇ ਤੱਕ ਕਲੂ ਮੰਗੇ ਨੇ।
ਜੀ।
ਬਾਕੀ ਤਫਤੀਸ਼ ਦਾ ਹਿੱਸਾ ਹੈ। ਮੈਂ ਇੰਨੀ ਗੱਲ ਇਨਸ਼ੋਰ ਕਰ ਸਕਦਾ, ਤੁਹਾਡੇ ਕੋਲ ਸਾਰੀ ਟੀਮ ਸਾਡੀ ਪੁਲਿਸ ਦੀ ਬੈਠੀ ਹੈ।
ਜੀ।
ਡੀਜੀ ਸਾਹਿਬ ਡਾਇਰੈਕਟਲੀ, ਡੀਜੀ ਸਾਹਿਬ ਪੰਜਾਬ ਗੌਰਵ ਯਾਦਵ ਸਾਹਿਬ ਸਿਰਫ ਸਵੇਰੇ ਪੰਜ ਵਜੇ ਤੋਂ ਪਹਿਲਾਂ ਤੋਂ ਮੋਨੀਟਰ ਕਰ ਰਹੇ ਨੇ।
ਜੀ।
ਅਸੀਂ ਮੈਰਿਟ ਤੇ ਹਕੀਕਤ ਅਨੁਸਾਰ ਫੈਕਟਸ ਬੇਸਡ ਆਇਆ ਹੈ, ਕਲਪੇਬਲ ਹੋਮਿਸਾਈਡ ਆ, ਆਇਆ ਹੈ ਮਰਡਰ ਆ, ਆਇਆ ਇਹਦੇ ਚ ਕਨਸਪੀਰੇਸੀ ਆ, ਆਇਆ ਇਹਦੇ ਚ ਕੋਈ ਡਿਲੇ ਹੋਈ ਆਦ ਕਿਸੇ ਹੋਰ ਦਾ ਰੋਲ ਹੈਗਾ ਕਿ ਨਹੀਂ। ਇਹ ਸਾਰੀ ਟੀਮ ਐਸਪੀ ਫਗਵਾੜਾ ਔਰ ਐਸਐਸਪੀ ਕਪੂਰਥਲਾ ਦੀ ਟੀਮ ਦੇ ਅੰਡਰ ਇਸ ਸਿਰੇ ਤੇ ਪਹੁੰਚਾ।
ਸਰ, ਤੁਸੀਂ ਬੇਅਦਬੀ, ਬੇਅਦਬੀ, ਇੱਕ ਮਿੰਟ, ਬੇਅਦਬੀ ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੀ ਪੁਲਿਸ ਦੀ ਹੈ ਕਿ ਬੇਅਦਬੀ ਨਹੀਂ ਹੋਈ ਜਾਂ?
ਸਰ, ਇਹ ਅਮਨਦੀਪ ਸਰ
ਸਾਡੀ ਪ੍ਰੀਲਿਮਿਨਰੀ ਮੌਕੇ ਦੀ ਪੜਤਾਲ, ਜਿਹੜੇ ਮੌਕੇ ਤੇ ਅਫਸਰ ਸੀ, ਉਸ ਪੜਤਾਲ ਤੋਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸੇ ਕਿਸਮ ਦੀ ਗੁਰਦੁਆਰਾ ਸਾਹਿਬ ਦੇ ਅੰਦਰ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਜਾਂ ਕੋਈ ਇਹੋ ਜਿਹੀ ਘਟਨਾ ਜਿਹਦੇ ਨਾਲ ਇਹ ਲੱਗਦਾ ਹੋਏ ਕਿ ਬੇਅਦਬੀ ਹੋਈ ਆ, ਸਾਡੇ ਕੋਲੋਂ ਇਸ ਵਕਤ ਇਹੋ ਜਿਹਾ ਕੋਈ ਸਬੂਤ ਨਹੀਂ ਹੈ।
ਜੀ।
ਸਰ, ਅਮਨਦੀਪ ਮੰਗੂ ਮੰਡੀ ਪਰਸਨ ਨੇ।
ਸਰ, ਦੋ ਗੱਲਾਂ ਸਰ ਹੋਰ। ਇਹ ਜਿਹੜਾ ਅਕਿਊਜ਼ਡ ਆ, ਅਕਿਊਜ਼ਡ ਅੱਜ ਪੇਸ਼ ਕੀਤਾ ਜਾਏਗਾ। ਨੰਬਰ ਦੋ, ਦੋ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ, ਉਹਨਾਂ ਦੇ ਹੈਡਸ ਕੌਣ ਆ?
ਇੱਕੋ ਟੀਮ ਹੈੱਡ ਕਰ ਰਹੀ ਹੈ S P Phagwara under the supervision of ਐਸਐਸਪੀ ਕਪੂਰਥਲਾ ਮੈਡਮ ਵਤਸਲਾ, ਠੀਕ ਹੈ, she is monitoring it.
sir, ਜਿਹੜਾ accused person ਨੇ ਇੱਕ ਵੀਡੀਓ ਜਾਰੀ
ਜਿਹੜੀਆਂ ਅੱਗੇ ਟੀਮਸ ਬਣੀਆਂ ਨੇ, ਉਹ ਵੱਖ-ਵੱਖ ਚੀਜ਼ਾਂ ਨੂੰ ਆਇਡੈਂਟੀਫਾਈ ਕਰਨ ਨੂੰ, ਤਫਤੀਸ਼ ਨੂੰ ਫਰਦਰ ਅੱਗੇ ਲਿਜਾਣ ਵਾਸਤੇ ਕਰ ਰਹੀਆਂ ਨੇ, ਜਿਹਦੇ
Sir
Will the
'ਚ ਇੱਕ
sir
accused be
sir ਇੱਕ
sir sir
presented in the court today?
let this be decided by the team who is investigating.
Sir Ramandeep Mangu Mansa ਇੱਥੇ ਕੀ ਕਰ ਰਹੇ ਸੀ?
sir, ਇੱਕ ਅਕਿਊਜ਼ਡ ਪਰਸਨ ਨੇ
ਇੱਥੇ ਰਹਿੰਦੇ ਸੀਗੇ ਕਿ ਜਾਂ ਕੱਲ੍ਹ ਹੀ ਆਏ ਸੀਗੇ?
ਅਜੇ ਤੱਕ ਦੀ ਸਾਡੀ ਸਰੇਦਸਤ ਪੜਤਾਲ ਤੋਂ ਜੋ ਅਸੀਂ ਚੈੱਕ ਕੀਤਾ ਆ, ਉਹ ਕੱਲ੍ਹ ਹੀ ਇੱਥੇ ਆਇਆ ਸੀ ਔਰ ਰਾਤ ਉੱਥੇ ਰੁਕਿਆ ਸੀ।
ਜੀ। ਸਰ, ਉਹ ਵੀਡੀਓ ਵਿੱਚ ਕਹਿ ਰਿਹਾ ਜੀ, ਵੀਡੀਓ ਵਿੱਚ ਸਰ ਉਹ ਕਹਿ ਰਿਹਾ ਵੀ ਮੈਂ ਮੈਂ ਨਹੀਂ, ਉਹ ਉਹ ਕਹਿ ਰਿਹਾ ਮੈਂ ਕਤਲ ਕੀਤਾ।
ਸਰ ਇੱਕ ਅਕਿਊਜ਼ਡ ਪਰਸਨ ਨੇ ਸਰ ਇੱਕ ਅਕਿਊਜ਼ ਕਿ ਮੈਂ ਤਾਂ ਕਤਲ ਕੀਤਾ।
ਉਹਨੇ ਕਿਹਾ, ਮੈਂ ਸ਼ਰੇਆਮ ਕਹਿ ਰਿਹਾ ਮੈਂ ਕਤਲ ਕੀਤਾ, ਔਰ ਉਹ ਕਹਿੰਦਾ ਮੈਂ ਇਮਾਨਦਾਰ ਹਾਂ, ਮੈਂ ਮੈਂ ਕੋਈ ਉਹ ਨਹੀਂ ਕੀਤੀ ਹੈਗੀ, ਮਰਡਰ ਨਹੀਂ, ਮਤਲਬ ਕਿਸੇ ਤਰ੍ਹਾਂ ਦੀ ਬੇਅਦਬੀ ਨਹੀਂ ਕੀਤੀ। ਔਰ ਉਹਦੇ ਬਾਵਜੂਦ ਉਹਨੂੰ ਮਤਲਬ ਉਹਨੂੰ ਜਾਨ ਦੇ ਮਤਲਬ ਉਹਦੀ ਅ, ਕਰ ਦਿੱਤਾ।
Secondly sir, F I R ਤਿੰਨ ਸੌ ਦੋ ਇਨਵੋਲਵ ਨਹੀਂ ਸਰ, ਐਫ I R?
ਔਰ ਉਹਨੂੰ ਉਹਨ- ਉਹਨੂੰ ਉਹਨੂੰ Sir ਉਹਦੇ ਤੇ ਐਫ ਆਈ ਆਰ ਤਿੰਨ ਸੌ ਚਾਰ ਏ ਐਕਸੀਡੈਂਟਲੀ, ਤਿੰਨ ਸੌ ਦੋ ਕਿਉਂ ਨਹੀਂ ਲੱਗਦੀ ਸਰ?
ਹਾਂਜੀ, ਤਿੰਨ ਸੌ ਦੋ ਨਹੀਂ ਲੱਗਦੀ ਸਰ।
ਇੱਕ minute, I very good, I am happy ਕਿ ਤੁਹਾਨੂੰ ਇੰਨੀ ਨੌਲੇਜ ਹੈ।
ਜੀ ਜੀ
ਇੱਕ ਤਾਂ ਗੱਲ ਇਹ ਹੈ ਕਿ ਪਰਚਾ ਤਿੰਨ ਸੌ ਚਾਰ 'ਚ ਹੋਇਆ ਹੈ, ਤਿੰਨ ਸੌ ਚਾਰ ਏ 'ਚ ਨਹੀਂ ਹੋਇਆ।
ਜੀ।
ਕਾਨੂੰਨ ਕਾਇਦਾ ਇਹ ਕਹਿੰਦਾ ਆ ਕਿ ਜਿਹੜੀ ਪਹਿਲੀ ਐਫ ਆਈ ਆਰ ਦਰਜ ਕਰਦੇ ਆ, ਜੋ F I R the complaint ਦਾ ਮਜ਼ਮੂਨ ਹੈ, ਉਹਨਾਂ ਦੀਆਂ ਧਾਰਾਵਾਂ ਨੂੰ ਦੇਖ ਕੇ ਪਰਚਾ ਹੁੰਦਾ ਹੈ, ਠੀਕ ਹੈ। ਸਾਡੇ ਕੋਲ ਇਹ ਵੀ ਤਾਕਤ ਨਹੀਂ ਹੈ ਕਿ ਅਸੀਂ ਉਹਨੂੰ ਉਸ ਟਾਈਮ ਪਰਚਾ ਦਰਜ ਕਰਨ ਤੋਂ ਪਹਿਲਾਂ ਪੜਤਾਲ ਪੜਚੋਲ ਕਰੀਏ। ਜੋ ਸਰੇਦਸਤ ਹੂਬਹੂ ਉਸ ਤਹਿਰੀਰ ਦੇ ਵਿੱਚ, ਸਟੇਟਮੈਂਟ ਦੇ ਵਿੱਚ, ਜਿਹਨੂੰ ਇੱਕ ਸੌ ਚੁਰੰਜਾ ਸੀਆਰਪੀਸੀ ਦੇ ਤਹਿਤ ਅਸੀਂ ਲਿਆ ਆ, ਜੋ ਤਹਿਰੀਰ ਸੀ ਉਹਦੇ ਮੁਤਾਬਕ ਦੋ ਸੌ ਪਚਾਨਵੇਂ ਏ, ਤਿੰਨ ਸੌ ਚਾਰ, ਤਿੰਨ ਸੌ ਚਾਰ A means culpable homicide not amounting to murder. ਲੇਕਿਨ ਆ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਕਿ ਉਹਨੇ ਮੰਨਿਆ ਕਿ ਮੈਂ ਕਤਲ ਕੀਤਾ ਹੈ, ਮੈਂ ਇਹ ਕਰ ਰਿਹਾ, ਯੈਸ, ਵੈਰੀ ਕਲੀਅਰਲੀ ਇਹ ਸਾਡੇ ਧਿਆਨ 'ਚ ਵੀ ਗੱਲ ਆ।
ਜੀ ਜੀ।
ਔਰ ਇਹ ਜ਼ਰੂਰੀ ਨਹੀਂ ਹੈ ਕਿ ਤਿੰਨ ਸੌ ਚਾਰ ਦਾ ਪਰਚਾ ਹੋਇਆ ਤੇ ਤਿੰਨ ਸੌ ਚਾਰ 'ਚ ਹੀ ਰਹੇਗਾ, ਤਿੰਨ ਸੌ ਦੋ 'ਚ ਵੀ ਹੋਏਗਾ।
ਜੀ।
ਉਹਦੇ ਲਈ ਸਾਨੂੰ ਫਰਦਰ ਇਨਵੈਸਟੀਗੇਸ਼ਨ, ਆਲਰੇਡੀ ਸਾਡੀ ਡਿਸਕਸ਼ਨ ਹੋ ਚੁੱਕੀ ਆ, ਜੋ ਤਫਤੀਸ਼ ਦੇ ਵਿੱਚ ਆਏਗਾ, ਜੇ ਕਤਲ ਹੋਏਗਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਸਾਡੀ ਤਫਤੀਸ਼ ਕਤਲ ਦਾ ਹੀ ਪਰਚਾ ਪ੍ਰੋਸੀਡ ਕਰੇਗੀ, ਇਨਵੈਸਟੀਗੇਸ਼ਨ ਇਸ ਤੋਂ ਘੱਟ ਨਹੀਂ ਕਰਦੇ।
Sir ਸਰ ਹਥਿਆਰ ਆਇਡੈਂਟੀਫਾਈ ਹੋਇਆ ਜਿਹੜਾ ਵਰਤਿਆ ਗਿਆ?
ਹਥਿਆਰ ਸਾਨੂੰ ਆਇਡੈਂਟੀਫਾਈ ਹੋਇਆ, ਉਹ ਇਹਦੀ ਤਫਤੀਸ਼ ਦੇ ਦੌਰਾਨ, ਪੁੱਛਗਿੱਛ ਦੇ ਦੌਰਾਨ ਜਦੋਂ ਰਿਕਵਰ ਹੋ ਜਾਏਗਾ, we will let you know ਕਿ ਉਹ ਹਥਿਆਰ ਕਿਹੜਾ ਹੈ।
ਸਰ ਇਹ
ਅੱਛਾ ਸਰ, ਇਹਦੇ ਸੀਸੀਟੀਵੀ ਫੁਟੇਜ ਮਿਲੀ ਹੈ ਸਰ? ਕੋਈ ਸੀਸੀਟੀਵੀ ਫੁਟੇਜ ਮਿਲੀ ਗੁਰਦੁਆਰਾ ਸਾਹਿਬ ਚ ਵੀ ਇਹ ਕਦੋਂ ਆਇਆ ਔਰ ਕਦੋਂ ਗਿਆ ਔਰ ਕਦੋਂ ਐਂਟਰੀ ਕੀਤੀ?
ਮੈਂ ਦੁਬਾਰਾ ਦੱਸ ਰਿਹਾ ਕਿ ਸੀਸੀਟੀਵੀ ਫੁਟੇਜ ਕਿ ਉਹ ਕਦੋਂ ਆਇਆ, ਕਿੱਥੇ ਗਿਆ, ਇਹ ਦੋਨਾਂ ਦਾ ਕਿਵੇਂ ਕੋਇਨਸੀਡੈਂਸ ਹੋਇਆ ਕਿ ਇਹ ਦੋਨੇ ਉਸ ਟਾਈਮ ਤੇ ਇਕੱਠੇ ਸੀ ਇੱਕ ਟਾਈਮ ਤੇ, ਦੋਨੇ ਜਾਣੇ ਕਿੱਥੋਂ ਆਏ, ਆਲ is being investigated, ਠੀਕ ਹੈ।
ਜੀ ਜੀ ਜੀ।
ਮੈਂ ਇਨਵੈਸਟੀਗੇਸ਼ਨ ਤੇ ਫॉर the timing ਜੇ ਮੈਨੂੰ ਨੌਲੇਜ ਵੀ ਹੋਏ ਤੇ ਮੈਂ ਕਮੈਂਟ ਨਹੀਂ ਕਰਨਾ ਚਾਹੂੰਗਾ, ਤਾਂ ਕਰਕੇ ਸਾਡੀ ਇਨਵੈਸਟੀਗੇਸ਼ਨ ਹਿੱਟ ਨਾ ਹੋਏ। ਮੈਂ ਇੱਕ ਗੱਲ ਅਸ਼ੋਰ ਕਰਦਾ ਹਾਂ, ਤਫਤੀਸ਼ ਮੈਰਿਟ ਤੇ ਹੋਏਗੀ, ਐਸਐਸਪੀ ਕਪੂਰਥਲਾ ਮੈਡਮ ਵਤਸਲਾ ਉਹਨੂੰ ਮੋਨੀਟਰ ਕਰ ਰਹੇ ਨੇ, ਐਸਪੀ ਫਗਵਾੜਾ ਤਫਤੀਸ਼ ਨੂੰ ਡਾਇਰੈਕਟਲੀ ਤਫਤੀਸ਼ ਕਰ ਰਹੇ ਨੇ, ਡੀਆਈਜੀ ਜਲੰਧਰ ਰੇਂਜ ਮੋਨੀਟਰ ਕਰ ਰਹੇ ਨੇ। ਓਨਲੀ ਅਸ਼ੋਰੈਂਸ ਸਾਡੀ ਇਹ ਹੈ ਕਿ ਜੇ ਕਤਲ ਆ ਤੇ ਤਿੰਨ ਸੌ ਚਾਰ ਚ ਨਹੀਂ ਰਹੇਗਾ, ਠੀਕ ਹੈ। ਲੇਕ
ਸਰ, ਰਮਨਦੀਪ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਸਰ?
ਅਜੇ ਤੱਕ ਜੋ ਸਾਨੂੰ ਸਰੇ ਦਸਤ ਸੱਜੇ ਖੱਬੇ ਤੋਂ ਸਾਡੇ ਜਿਹੜਾ ਤਰੀਕਾ ਆ ਪਤਾ ਕਰਨ ਦੀ ਕਿ ਇਨਸਾਨ ਕੌਣ ਆ, ਉਹਦੇ ਤਹਿਤ ਇਹ nihang ਹੈ, ਠੀਕ ਹੈ, ਲੁਧਿਆਣੇ ਦਾ ਰਹਿਣ ਵਾਲਾ ਆ, ਇਹਦੀ ਵਾਈਫ ਦਾ ਨਾਂ ਨੈਂਸੀ ਹੈ, ਇਹਦੇ ਬੱਚੇ ਵੀ ਨੇ, ਇਹ ਹੋਰ ਵੀ ਕੇਸਸ 'ਚ ਜੇਲ੍ਹ 'ਚ ਰਿਹਾ ਆ, ਠੀਕ ਹੈ। ਅਜੇ ਤੱਕ ਦੀ ਸਾਡੀ ਜੋ ਉਹ ਵੀ ਮੈਂ ਫਿਰ ਸਰੇ ਦਸਤ ਕਹਿ ਰਿਹਾ ਕਿ ਜਿਹੜੀ ਪੜਤਾਲ ਕੀਤੀ ਆ ਉਹਦੇ ਤੋਂ ਇਹ ਲੱਗਿਆ ਕਿ ਕਤਲ ਦਾ ਪਹਿਲ ਪਰਚਾ ਸ਼ਾਇਦ ਇਹਦੇ ਖਿਲਾਫ ਪਹਿਲਾ ਹੈ, ਕਤਲ ਦਾ ਜਾਂ ਕਲਪੇਬਲ ਹੋਮਿਸਾਈਡ to amount murder.
ਜੀ ਜੀ ਜੀ।
Sir, detainee ਨਾਲ ਕੋਈ ਗੱਲ ਹੋਈ ਹੈ ਐਗਜ਼ੈਕਟਲੀ ਕਿ ਕਿਉਂ? ਵੀਡੀਓ ਤਾਂ ਆ ਗਈ ਸਾਹਮਣੇ, ਪਰ ਕੀ ਇਹੋ ਜਿਹੀ ਕਨਵਰਸੇਸ਼ਨ ਸੀਗੀ ਜਿਹੜਾ ਇੰਨਾ ਰੇਜ ਆ ਗਿਆ ਉਹਦੇ ਕਿ ਉਹਨੇ ਕਤਲ ਕਰਤਾ?
All this is being looked into ਕਿ ਆਇਆ ਉਹਨੇ ਰੇਜ ਇਸ ਕਰਕੇ ਕੀਤਾ ਹੈ ਕਿ ਉਹਨੂੰ ਸ਼ੱਕ ਪਿਆ ਕਿ ਇਹ ਬੇਅਦਬੀ ਕਰਨ ਆ ਰਿਹਾ ਹੈ, ਠੀਕ ਹੈ। ਉਹ ਕਿੱਥੇ ਬੈਠਾ ਸੀ, ਕਿੱਥੇ ਉਹਨੂੰ ਕੱਢਿਆ ਗਿਆ, ਕਿਹੜੇ ਕਮਰੇ 'ਚ ਲਿਜਾਇਆ ਗਿਆ, ਕਦੋਂ ਉਹਨਾਂ ਦਾ ਕੀ ਹੋਇਆ, ਇਹ ਐਵ- ਜਿਹੜੀ ਸੀਸੀਟੀਵੀ ਦੀ ਫੁਟੇਜ ਅੰਦਰਲੀ ਤੇ ਬਾਹਰਲੀ ਹੈ ਉਹ ਤਫਤੀਸ਼ 'ਚ ਲਿਆ ਕੇ ਤਫਤੀਸ਼ੀ ਟੀਮ ਜਿਹੜੀ ਹੈ ਔਰ ਐਸਐਸਪੀ ਕਪੂਰਥਲਾ ਤੁਹਾਨੂੰ ਜ਼ਰੂਰ ਕਲੈਰੀਫਾਈ ਕਰਨਗੇ ਵਿਦ the next twenty four hours.
Sir, ਸੁਣਨ ਚ ਆ ਰਿਹਾ ਜੀ, ਅ, ਸੁਣਨ ਚ ਆ ਰਿਹਾ ਹੈਗਾ, ਕਹਿੰਦੇ ਜੀ ਉਹ ਆਪਣਾ gurdwara ਸਾਹਿਬ ਗ੍ਰੰਥੀ ਸਾਹਿਬ ਜਦੋਂ ਸਿਟੀ ਥਾਣਾ ਦੇ ਵਿੱਚ ਜਾ ਕੇ ਸ਼ਿਕਾਇਤ ਖੁਦ ਦਰਜ ਕਰਵਾਉਣ ਗਏ ਉੱਥੇ, ਉਸ ਤੋਂ ਬਾਅਦ ਕੀ ਕਹਿੰਦੇ ਆ, ਉਹ ਕਹਿੰਦੇ ਉਹਨਾਂ ਨੇ nihang singh ਸੀਗੇ ਜਿਹੜੇ, ਉਹਨਾਂ ਨੇ ਮਤਲਬ ਆਪਣਾ ਹਾਈਪਰ ਹੋ ਕੇ ਤੇ ਉਹਨੂੰ ਮਤਲਬ ਕਰ ਦਿੱਤਾ। ਉਹ ਜਦੋਂ ਆ ਕੇ ਦੇਖਿਆ, ਉਹ ਕਹਿੰਦੇ ਥੋੜਾ ਜਿਹਾ ਉਹ ਵੀ ਕੀਤਾ ਵੀ ਆਹ ਕਿੱਦਾਂ ਹੋਇਆ। ਉਹਦੇ ਬਾਰੇ ਤੁਸੀਂ ਥੋੜਾ ਕਲੈਰੀਫਾਈ ਕਰੋਗੇ ਜੀ?
ਮੈਂ ਦੁਬਾਰਾ ਕਲੈਰੀਫਾਈ ਕਰ ਦੇਣਾ, ਹਾਲਾਂਕਿ ਇਸ ਇਸ ਸਵਾਲ ਦਾ ਮੈਂ ਜਵਾਬ ਦੇ ਚੁੱਕਿਆ।
ਜੀ।
ਸਾਰੀ ਟੀਮ ਮੌਕੇ ਤੇ ਸੀ। ਇਹ ਗੱਲ ਕਲੀਅਰ ਕਰਨੀ ਕਿ ਜਦੋਂ ਉਸ ਬੰਦੇ ਦੀ ਮੌਤ ਹੋਈ ਹੈ, ਕਿੰਨਾ ਹਾਲਾਤਾਂ 'ਚ ਹੋਈ ਆ।
ਜੀ
ਅਜੇ ਤੱਕ ਸਾਡੇ ਕੋਲੋਂ ਜਿਹੜੀ ਤਹਿਰੀਰ ਆਈ ਆ ਦੋ ਸੌ ਪਚਾਨਵੇਂ ਏ ਔਰ ਤਿੰਨ ਸੌ ਚਾਰ ਚ ਆਈ ਹੈ, ਲੇਕਿਨ ਜੋ ਤੁਸੀਂ ਕਹਿ ਰਹੇ ਹੋ ਇਹ ਤੱਥ ਜਿਹੜੇ ਨੇ ਇਹ ਵੀ ਸਾਹਮਣੇ ਆ ਰਹੇ ਨੇ।
ਜੀ
ਇਹਨਾਂ ਤੱਥਾਂ ਨੂੰ ਅੱਖਾਂ ਓਹਲੇ ਨਾ ਮੈਂ ਕਰ ਸਕਦਾ ਨਾ ਤੁਸੀਂ ਕਰ ਸਕੋਗੇ ਕਿ ਸਾਰਾ ਕੁਝ ਸੀਸੀਟੀਵੀ ਫੁਟੇਜ ਤੇ ਆ। ਉਹਦੇ ਵਾਸਤੇ ਸ਼ਾਮਲ ਤਫਤੀਸ਼ ਕਰਨਾ ਬੰਦਿਆਂ ਨੂੰ ਜਿਹੜੇ ਜਿਹੜੇ ਮੌਕੇ ਤੇ ਹਾਜ਼ਰ ਸੀ, ਜਿਹੜਾ ਕਹਿ ਰਿਹਾ ਕਿ ਮੈਂ ਛੱਡਣ ਗਿਆ ਸੀ, ਜਿਹਨੇ ਵੀਡੀਓ ਬਣਾਈਆਂ, ਜਿਹਨੇ ਅਪਲੋਡ ਕੀਤੀਆਂ, ਸਾਡੇ ਕੋਲ sufficient material, circumstantial and digital evidence ਹੈਗਾ ਆ ਕਿ ਜੇ ਕਤਲ ਹੋਇਆ ਆ ਤੇ ਤਿੰਨ ਸੌ ਦੋ ਦੇ ਵਿੱਚ ਇਹ ਕਨਵਰਟ ਹੋਏਗਾ।
ਜੀ। ਸਰ, ਜਿਹੜਾ ਵੈਪਨ ਕਿਹੜਾ ਯੂਜ਼ ਕੀਤਾ ਗਿਆ, ਜਿਹੜਾ ਉਹਨੂੰ ਮਾਰਨ ਲਈ ਕਿਹੜਾ ਕਿਸ ਕੀ ਯੂਜ਼ ਕੀਤਾ ਗਿਆ, ਕਿਹੜਾ ਹਥਿਆਰ?
It is sharp edged weapon use ਹੋਇਆ।
ਕਿਰਪਾਨ ਕਹਿ ਸਕਦੇ?
ਕਿਰਪਾਨ ਵੀ ਹੋ ਸਕਦੀ ਹੈ, ਛੋਟਾ ਗਾਤਰਾ, ਤਲਵਾਰ ਵੀ ਹੋ ਸਕਦੀ ਹੈ।
ਸਰ, ਗਲੇ ਤੋਂ ਮਾਰਿਆ ਸਰ, ਗਲੇ ਤੇ?
ਕਿਸ ਜਗ੍ਹਾ ਤੇ ਸਰ ਕੀਤਾ ਵਾਰ?
ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਮੈਡੀਕੋ ਲੀਗਲ ਰਿਪੋਰਟ ਆਏਗੀ ਤੇ we will be able to tell you That is post body ਅਸੀਂ ਅਸੀਂ ਮੋਰਚਰੀ 'ਚ ਰੱਖੀ ਹੈ।
ਜੀ।
ਆਇਡੈਂਟੀਫਿਕੇਸ਼ਨ ਦੀ ਪੂਰੀ ਕਰਕੇ, ਸਾਡਾ ਪੀਪੀਆਰ ਦਾ ਜਾਬਤਾ ਪੂਰਾ ਕਰਕੇ ਮੈਡੀਕੋ ਲੀਗਲ ਰਿਪੋਰਟ ਆਏਗੀ, ਤੁਹਾਡੇ ਧਿਆਨ 'ਚ ਲਿਆਂਦੀ ਜਾਏਗੀ।
ਜਿਹੜੀ- ਜਿਹੜੀ body ਆ, body ਵੀ ਜਲੰਧਰ-
ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਬੇਅਦਬੀ ਨਹੀਂ ਹੋਈ, ਦੋ ਸੌ ਪਚਾਨਵੇਂ ਫਿਰ ਕਿੱਦਾਂ ਲੱਗ ਗਿਆ ਜੀ?
ਜੀ।
ਜੋ ਮੈਂ ਦੁਬਾਰਾ ਦੱਸ ਰਿਹਾ, ਜੋ ਤਹਿਰੀਰ ਲਿਖਾਈ ਗਈ ਹੈ, ਉਸ ਤਹਿਰੀਰ ਦੇ ਬੇਸ ਤੇ ਜੋ ਧਾਰਾਵਾਂ ਬਣਦੀਆਂ ਸੀ, ਅਸੀਂ ਇੱਕ ਵਾਰੀ ਲਗਾ ਦਿੱਤੀ।
ਜੀ। ਇਹ ਧਾਰਾਵਾਂ ਦੇ ਤਹਿਤ ਵੀ ਮੈਡਮ ਇਨਕੁਆਇਰ ਕਰਨਗੇ sir?
Yes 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 ਯੈਸ ਯੈਸ
ਵਾਕਈ ਹੋਈ ਕਿ?
ਸਰ, ਬੋਡੀ ਜਿਹੜੀ ਹੈ
ਜਾਬਤਾ ਇੱਕ ਸੌ ਚੁਰੰਜਾ ਸੀਆਰਪੀਸੀ ਪੜ੍ਹ ਕੇ ਦੇਖੋ, ਠੀਕ ਹੈ, ਔਰ ਕਨਸਟੀਟਿਊਸ਼ਨ ਬੈਂਚ ਦੀ ਜੱਜਮੈਂਟ ਦੇਖੋ। ਜੋ ਤਹਿਰੀਰ ਆ, ਉਹਦੇ ਬੇਸਿਸ ਤੇ ਅਸੀਂ ਪਰਚਾ ਦਰਜ ਕਰਨਾ ਹੁੰਦਾ।
ਸਰ, ਪੋਸਟਮਾਰਟਮ ਜਲੰਧਰ ਹੋਏਗਾ ਜੀ, ਫਗਵਾੜੇ ਕਰਵਾ ਰਹੇ?
ਕਿੱਥੇ ਕਰਵਾ ਰਹੇ ਹੋ ਜੀ postmortem?
So we are still investigating, ਬਾਅਦ ਚ ਦੱਸਾਂਗੇ।
ਸੋ ਜਿੱਥੇ ਵੀ ਲੀਗਲੀ ਰਿਕੁਆਇਰਡ ਹੋਏਗਾ, they will do the postmortem of the body and board ਤੋਂ ਬਾਰਡਰ ਉਹਦਾ ਪੋਸਟਮਾਰਟਮ ਹੋਏਗਾ, so that everything is clear minute to minute.
Sir, ਹੁਣ ਬੋਡੀ ਸਰ ਸਿਵਲ ਹਸਪੀਟਲ ਮੋਰਚਰੀ 'ਚ ਰਖਾਈ ਹੈ ਜਾਂ sir Jalandhar?
That is part of investigation. ਉਹ ਅੱਛਾ ਤੁਸੀਂ ਤੁਹਾਨੂੰ ਅਸੀਂ ਨਹੀਂ ਦੱਸ ਸਕਦੇ ਹੁਣ ਕਿ ਕਿੱਥੇ ਰੱਖਿਆ ਹੋਈ ਹੈ।
ਦੇਖੋ, I don't think ਕੋਈ ਇੰਨੀ ਵੱਡੀ ਲੰਬੀ ਚੌੜੀ ਗੱਲ ਆ। Body, we have nothing to hide ਕਿ ਬਾਡੀ ਕਿੱਥੇ ਰੱਖੀ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। Where is the body?
Cremation ਤਾਂ ਨਹੀਂ ਹੋ ਗਈ?
ਨਹੀਂ ਜੀ ਨਹੀਂ, ਜਿੰਨੀ ਦੇਰ ਤੱਕ ਬਾਡੀ ਆਇਡੈਂਟੀਫਾਈ ਨਹੀਂ ਹੁੰਦੀ, ਉਨੀ ਦੇਰ ਤੱਕ ਪੋਸਟਮਾਰਟਮ ਕੰਪਲੀਟ ਨਹੀਂ ਹੋਏਗਾ। First attempt will be to identify the body, identify the person, involve the family of the uh, person. It's a death of a person. We have lost a
ਕਹਿ ਰਹੇ ਜੀ ਵੀ ਜਲੰਧਰ ਲੈ ਕੇ ਇਹ ਰੌਲਾ ਪਿਆ।
ਹੋ ਸਕਦਾ ਜੀ ਜਲੰਧਰ ਲੈ ਗਏ, ਜੇ ਜਲੰਧਰ ਮੋਰਚਰੀ ਹੈ ਤੇ ਜਲੰਧਰ ਹੋਏ।
ਫਿਰ ਸਾਡੇ ਵੱਲੋਂ ਤਾਂ ਫਿਰ ਖਤਮ ਹੋ ਗਈ।
ਦੱਸੋ। ਕਿੱਥੇ ਹੈ ਜੀ, ਕੀ ਪ੍ਰੋਬਲਮ ਹੈ ਤੁਹਾਨੂੰ?
ਕੋਈ ਪ੍ਰੋਬਲਮ ਨਹੀਂ, ਦੱਸ ਦਿਓ ਸਰ, ਜਲੰਧਰ ਹੀ ਲੈ ਕੇ।
ਜਲੰਧਰ।
So it's No problem.
board ਤੋਂ ਕਰਾਇਆ ਜਾਏਗਾ।
Sir, ਜਿਹੜੀ ਲੜਕੇ ਦੀ
ਬੈਸਟ ਫੈਸਿਲਿਟੀ ਮੋਰਚਰੀ ਦੀ ਜਿਹੜੀ ਅਵੇਲੇਬਲ ਹੈ, ਕਿਉਂਕਿ ਸਾਨੂੰ ਬਾਡੀ ਇੱਕ ਦਿਨ ਰੱਖਣੀ ਪੈ ਸਕਦੀ ਹੈ।
ਜੀ।
It is in Jalandhar.
ਜੀ।
ਠੀਕ ਹੈ, there is nothing to hide from you and the public.
ਜਿਹੜਾ ਲੜਕਾ ਮਰਿਆ ਹੈ, ਉਹਦੀ ਕੁਛ ਆਇਡੈਂਟੀਫਾਈ ਹੋਈ ਆ ਵੀ ਕਿੱਥੇ ਹੁਣ ਤੱਕ ਦੀ ਸਰ ਇਨਵੈਸਟੀਗੇਸ਼ਨ ਕਿੱਥੇ ਕੁ ਦਾ ਸਰ, ਕਿੱਥੇ ਦਾ ਹੈ?
ਜੀ। ਮੈਂ ਤੁਹਾਨੂੰ ਸਿਰਫ ਇੱਕ ਵਰਡ ਯੂਜ਼ ਕੀਤਾ ਹੈ, ਮੈਂ ਰਿਪੀਟ ਕਰਦਾ ਕਾਈਂਡਲੀ ਇਹ brother, we are on the verge of identifying that person. ਇੱਕ ਤੇ ਹੁੰਦਾ ਨਹੀਂ ਹਵਾ 'ਚ ਗੱਲ ਗੱਲ ਕਰ ਰਹੇ ਹਾਂ, ਇੱਕ ਇਹ ਹੈ ਕਿ ਬੇਸਡ ਔਨ ਟਿਲ ਨਾਓ ਜੋ ਸਾਡੇ ਕੋਲ ਗੱਲ ਆਈ ਹੈ, we are on the verge of identification of the person.
Sir, single question sir, ਇਹ ਇਹ ਮਤਲਬ ਤੁਸੀਂ ਜੇ ਦੇਖਿਆ ਹੋਵੇ, ਇਹ ਜੋ ਭਾਸ਼ਾ ਲੱਗ ਰਹੀ ਹੈ ਪੰਜਾਬੀ ਆ ਔਰ ਕੋਈ ਅਦਰ ਸਟੇਟ ਦਾ ਵੀ ਹੋ ਸਕਦਾ?
ਭਾਸ਼ਾ ਲੱਗ ਰਹੀ ਮਤਲਬ?
ਜੋ ਲੜਕਾ ਜੋ ਬੋਲਦਾ, ਵੀਡੀਓ 'ਚ ਬੋਲਦਾ ਪਿਆ ਹੈਗਾ, ਉਹ ਪੂਰੀ ਤਰ੍ਹਾਂ ਪੰਜਾਬੀ ਨਹੀਂ ਬੋਲਦਾ ਉਸ।
ਲੜਕਾ।
ਸੋ ਉਹਦੀ ਭਾਸ਼ਾ ਜਿਹੜੀ ਹੈ, ਨਾਰਥ ਇੰਡੀਅਨ ਭਾਸ਼ਾ ਤੇ ਪੰਜਾਬੀ ਭਾਸ਼ਾ ਮਿਕਸ ਆ।
ਜੀ।
ਠੀਕ ਹੈ, so he can be of Punjab, of Delhi, of Haryana. ਇਹਨਾਂ ਤਿੰਨ ਸਟੇਟਸ ਚੋਂ ਕਿਸੇ ਨਾ ਕਿਸੇ ਸਟੇਟ ਦਾ ਹੋ ਸਕਦਾ।
ਉਹ ਕਹਿੰਦੇ ਸਰ ਦੋਸਾਂਝਾ ਨਾਮ ਲਿਆ, phagwara ਨਾਮ ਲਿਆ ਔਰ ਅ, ਮਤਲਬ ਉਹ ਜੋ ਕਹਿ ਰਹੇ ਆ, ਮਤਲਬ ਇਹ ਨਾਮ ਉਹਨੂੰ ਪਤਾ ਹੋਏਗਾ ਫਿਰ ਮਤਲਬ।
ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਦੁਬਾਰਾ ਪਲੀਜ਼ ਦੱਸ ਰਿਹਾ ਕਾਈਂਡਲੀ।
ਜੀ।
We are very sure what we are doing.
ਜੀ।
We are on the verge of identification of the person.
ਜੀ।
We will surely let you know when we have been able to confirm who is the person.
ਕਿੰਨਾ time sir, time sir?
twenty-four hours.